ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੀ ਗਰਮੀ ਪੈ ਰਹੀ ਹੈ, ਤੁਸੀਂ ਬੂਟਾ ਤੁਸੀਂ ਦੇਖ ਰਹੇ ਹੋ ਕਿ ਸੁਸ਼ੀਲ ਰਿੰਕੂ ਜੀ ਨੇ ਬੂਟਾ ਲਾ ਕੇ ਉਸ ਤੋਂ ਬਾਅਦ ਜੋ ਪਾਣੀ ਦਿੱਤਾ ਜਾ ਰਿਹਾ ਹੈ ਔਰ ਇਸੇ ਤਰ੍ਹਾਂ ਹੀ ਅੱਗੇ ਤੱਕ ਬੂਟੇ ਜੋ ਜਿ- ਜਿੱਥੋਂ ਤੱਕ
ਇੱਧਰ ਦੇਖੋ ਮੈਡਮ, ਸਾਹਮਣੇ।
ਓਏ।
ਸਾਰੇ। ਸੰਦੀਪ ਭਾਈ, ਇੱਧਰ ਦੇਖੋ, ਇੱਧਰ ਦੇਖੋ ਜੀ।
ਲੱਕੀ ਭਾਈ, ਨਾਲ ਲਿਓ ਭਾਈ ਨੂੰ। ਲੱਕੀ ਭਾਜੀ, ਰਿੰਕੂ ਭਾਈ ਨੂੰ ਨਾਲ ਲਿਓ।
ਪਾਣੀ ਖੜਨ ਦੀ ਆਓ ਨਾਲ ਮਾੜਾ ਜਿਹਾ।
ਫੇਰ ਹੀ ਨਾ ਹੋ ਜਾਣਾ। ਇਸੇ ਬੂਟੇ ਨੂੰ ਜ਼ਿਆਦਾ ਪਿਆਰ ਕਰਦਾ ਸਾਰਿਆਂ ਨੂੰ। ਪਾਈ ਸਾਈ ਆਈ ਹੈ। ਅੱਜ ਤੇ ਗਰਮੀ ਪੈ ਰਹੀ ਹੈ, ਤੁਸੀਂ ਬੂਟਾ ਤੁਸੀਂ ਦੇਖ ਰਹੇ ਹੋ ਕਿ ਸੁਸ਼ੀਲ ਰਿੰਕੂ ਜੀ ਨੇ ਬੂਟਾ ਲਾ ਕੇ ਉਸ ਤੋਂ ਬਾਅਦ ਜੋ ਪਾਣੀ ਦਿੱਤਾ ਜਾ ਰਿਹਾ ਹੈ ਔਰ ਇਸੇ ਤਰ੍ਹਾਂ ਹੀ ਅੱਗੇ ਤੱਕ ਬੂਟੇ ਜੋ
ਜੀ, ਅ, ਕੀ ਕਹਿਣਾ ਚਾਹੁੰਦੇ ਹੋ ਅੱਜ ਬੂਟੇ ਅਰਪਣ?
ਹਾਂਜੀ, ਜੈ ਗੁਰਦੇਵ ਜੀ। ਅੱਜ ਜੀ ਫਿਫਥ ਸੰਡੇ ਹੈਗਾ, ਜਿਹੜੀ ਆਪਾਂ ਮੁਹਿੰਮ ਸਟਾਰਟ ਕੀਤੀ ਹੈ ਸਾਡੇ ਪੀਰੋ ਮੁਰਸ਼ਿਦ ਮੰਤਰੀ ਬਾਬਾ ਜੀ ਨੇ, ਤੇ ਆਪਾਂ ਫਿਫਥ ਸੰਡੇ ਹੈ ਤੇ ਰਿੰਕੂ ਭਾਜੀ ਆਏ ਸੀ ਅੱਜ ਸਾਡੀ ਸਪੋਰਟ ਲਈ।
ਹੂੰ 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 ਅੱਜ ਕਿੰਨੇ ਬੂਟੇ ਜਿਹੜੇ ਨੇ ਲਗਾਏ ਗਏ?
ਅੱਜ ਜੀ ਆਪਾਂ ਪੰਜਾਹ ਸੱਠ ਬੂਟੇ ਜੋ ਜਿੰਨਾ ਕੁ ਟਾਰਗੇਟ ਰੱਖਿਆ ਹੋਇਆ ਜ਼ਰੂਰ ਲਗਾਵਾਂਗੇ।
ਹੂੰ
ਬਸ ਇੱਕ ਹੀ ਸੰਦੇਸ਼ ਹੈਗਾ ਸਾਰਿਆਂ ਨੂੰ ਕਿ ਆਪਾਂ ਕੁਦਰਤ ਤੋਂ ਬਹੁਤ ਕੁਝ ਲੈ ਚੁੱਕੇ ਹੈਗੇ ਹਾਂ ਤੇ ਹੁਣ ਸਾਡਾ ਟਾਈਮ ਹੈ ਕੁਦਰਤ ਨੂੰ ਕੁਝ ਦੇਣ ਦਾ, ਤੇ ਵੱਧ ਤੇ ਵੱਧ ਕੇ ਸਾਡੀ ਸਪੋਰਟ ਕਰਨ।
ਹੂੰ ਹੂੰ ਬਿਲਕੁਲ।
ਜੈ ਗੁਰਦੇਵ ਜੀ।
ਤੇ ਅਰਪਣ ਦਾ ਤੁਸੀਂ ਕੀਤਾ ਤੇ ਕੀ ਕਹਿਣਾ ਚਾਹੁੰਦੇ ਹੋ?
ਰਸ਼ਮੀ ਜੀ ਵੀ ਬਾਈਟ ਕਰੋ ਦੱਸੋ ਬਾਈ।
ਸਭ ਨਾਲੋਂ ਪਹਿਲਾਂ ਮੈਂ ਸਾਡੇ ਮੰਤਰੀ ਬਾਬਾ ਜੀ ਹਜ਼ਰਤ ਸ਼ਾਹ ਦੀਵਾਲੀ ਸਰਕਾਰ ਵੱਲੋਂ ਤੇ ਆਪਣੀ ਐਨ ਜੀ ਓ ਵੱਲੋਂ, ਤੇ ਜਿਹੜੇ ਅੱਜ ਦੇ ਸਾਡੇ ਵਿਸ਼ੇਸ਼ ਮਹਿਮਾਨ ਸੁਸ਼ੀਲ ਰਿੰਕੂ ਜੀ ਆਏ ਨੇ ਔਰ ਉਹਨਾਂ ਦੇ ਨਾਲ ਰਸ਼ਮੀ ਜੀ ਔਰ ਲੱਕੀ ਸੰਧੂ ਜੀ, ਸੋਨੀਆ ਜੀ, ਅਸੀਂ ਮੈਂ ਆਪਣੇ ਵੱਲੋਂ, ਸੰਦੀਪ ਜੀ ਵੱਲੋਂ ਔਰ ਮੰਤਰੀ ਬਾਬਾ ਜੀ ਵੱਲੋਂ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ ਕਰਦਾ, ਸਵਾਗਤ ਕਰਦਾ ਹਾਂ, ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਅੱਜ ਦੀ ਉਹ ਅ, ਜਿਹੜੇ ਬੂਟੇ ਲਾਉਣ ਦੀ ਮੁਹਿੰਮ 'ਚ ਉਹਨਾਂ ਨੇ ਵੀ ਸਾਡੇ ਨਾਲ ਸ਼ਿਰਕਤ ਕੀਤੀ ਹੈ।
ਹਾਂਜੀ, ਅੱਜ ਬਹੁਤ ਹੀ ਵੱਡਾ ਉਪਰਾਲਾ ਹੋਇਆ ਹੈਗਾ ਇੱਥੇ ਜਿਹੜੇ ਗੁਲਾਬ ਸ਼ਾਹ ਜੀ ਨੇ, ਆਪਣੇ ਮੰਤਰੀ ਜੀ, ਉਸ ਤੋਂ ਇਲਾਵਾ ਮਾਨਯੋਗ ਸੁਸ਼ੀਲ ਰਿੰਕੂ ਜੀ, ਸੋਨੀਆ ਜੀ, ਲੱਕੀ ਸੰਧੂ ਪ੍ਰਧਾਨ ਜੀ, ਬੜਾ ਹੀ ਇਹਨਾਂ ਨੇ ਵੱਡਾ ਇਨੀਸ਼ੀਏਟਿਵ ਲਿਆ ਹੈ ਅੱਜ ਇੱਥੇ ਕਪੂਰਥਲਾ ਰੋਡ ਦੇ ਉੱਤੇ, ਕਿਉਂਕਿ ਇੱਕ ਜਿਹੜਾ ਗਲੋਬਲੀ ਜਿਹੜੀ ਵਾਰਮਿੰਗ ਹੈਗੀ ਹੈ, ਪਿੱਛੇ ਜਿਹੜੀ ਗਰਮੀਆਂ ਇੰਨੀਆਂ ਹੋਈਆਂ ਹੈਗੀਆਂ, ਇੰਨੀ ਜ਼ਿਆਦਾ, ਮਤਲਬ ਪੰਜਾਹ ਪਲੱਸ ਤੱਕ ਆਪਣਾ ਇੱਥੇ ਟੈਂਪਰੇਚਰ ਪੰਜਾਬ 'ਚ ਗਿਆ, ਦੁਬਈ ਵਾਲਾ ਹਾਲ ਇੱਥੇ ਹੋਇਆ ਹੈਗਾ।
ਤੇ ਮੈਂ ਬਸ ਆਏ ਹੋਏ ਸਾਰੇ ਜਿਹੜੇ ਚੀਫ ਗੈਸਟ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ
ਤੇ ਇਹ ਜਿਹੀ ਚੀਜ਼ ਆਉਣ ਵਾਲੇ ਸਮੇਂ 'ਚ ਨਾ ਹੋਵੇ, ਸਾਡੇ ਜਿਹੜੀ ਫਿਊਚਰ ਜਨਰੇਸ਼ਨ ਹੈਗੀ ਹੈ ਉਹਦੇ ਵਾਸਤੇ
ਰਜੀਵ ਭਗਤ ਜੀ, ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਤੁਸੀਂ ਹਰ ਹਫਤੇ ਚੀਫ ਗੈਸਟ ਬੁਲਾਉਂਦੇ ਹੋ,
ਜੀ।
ਇੱਕ ਵਧੀਆ ਮਾਹੌਲ
ਤੁਹਾਨੂੰ ਉਹਨਾਂ ਵੱਲੋਂ ਕੋਈ ਸਹਿਯੋਗ ਮਿਲ ਰਿਹਾ?
ਦੇਖੋ ਜੀ, ਅਜੇ ਤੱਕ ਕਿਸੇ ਤਰ੍ਹਾਂ ਦਾ ਕੋਈ ਸਹਿਯੋਗ ਨਹੀਂ ਮਿਲ ਰਿਹਾ।
ਮਿਲੇ ਤੇ ਵਧੀਆ ਪੋਲਿਊਸ਼ਨ ਫ੍ਰੀ ਪੰਜਾਬ ਮਿਲੇ।
ਇਹੀ ਸਾਡੇ ਅੱਜ ਬਹੁਤ ਹੀ ਵਧੀਆ ਇਨੀਸ਼ੀਏਟਿਵ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਐਨ ਜੀ ਓ ਇਹੋ ਜਿਹੇ ਹੋਰ ਉਪਰਾਲੇ ਕਰਦੀ
ਐਕਚੁਅਲੀ ਇੱਕ ਅਸੀਂ ਸੋਚਿਆ ਸੀਗਾ, ਸਾਡੇ ਬਾਬਾ ਜੀ ਨੇ ਵੀ ਸੋਚਿਆ ਸੀਗਾ ਕਿ ਅਸੀਂ ਜਿਹੜਾ ਪੰਜਾਬ ਨੂੰ ਵਾਕਈ ਇੱਕ ਰੰਗਲਾ ਪੰਜਾਬ ਬਣਾਉਣਾ। ਰੰਗਲਾ ਪੰਜਾਬ ਕਿੱਦਾਂ ਬਣੇਗਾ? ਆਪਾਂ ਵਾਕਈ ਜਗ੍ਹਾ ਜਗ੍ਹਾ ਬੂਟੇ ਲੱਗਣਗੇ, ਪੋਲੂਸ਼ਨ ਨੂੰ ਆਪਾਂ ਸਹੀ ਕਰ ਸਕਦੇ ਹਾਂ, ਤੇ ਇੱਕ ਮੁਹਿੰਮ ਚਲਾਈ ਸੀਗੀ। ਲੇਕਿਨ ਕੋਈ ਵੀ ਦੇਖੋ ਆਪਣੇ ਕੋਲੋਂ ਕਿੰਨਾ ਕਰੇਗਾ, ਇੱਕ ਸੋਚਣ ਵਾਲੀ ਗੱਲ ਹੈ।
ਤੁਸੀਂ ਦੇਖੋ, ਤੁਸੀਂ ਕੋਈ ਪਾਰਟੀ ਬਾਜੀ ਨਹੀਂ ਦੇਖਦੇ, ਸਾਰੀਆਂ ਪਾਰਟੀਆਂ ਦੇ ਬੰਦੇ ਬੁਲਾ ਰਹੇ ਹੋ, ਤੁਹਾਨੂੰ ਕਿਸੇ ਵੱਲੋਂ ਸਹਿਯੋਗ ਨਹੀਂ ਮਿਲ ਰਿਹਾ।
ਜੀ ਜੀ, ਸਭ ਨੂੰ ਬੁਲਾ ਰਹੇ ਹਾਂ। ਨਹੀਂ
ਹਰ ਵਾਰੀ ਜਿਹੜਾ ਬੰਦਾ ਆ ਰਿਹਾ, ਉਹ ਕਹਿ ਕੇ ਜਾਂਦਾ ਵੀ ਮੈਂ ਤੁਹਾਨੂੰ ਬੂਟੇ ਦੇਵਾਂਗਾ, ਆਹ ਕਰਾਂਗਾ, ਉਹ ਤੁਹਾਨੂੰ ਕਿਤੋਂ ਸਹਿਯੋਗ ਨਹੀਂ ਹੈ।
ਦੇਖੋ ਜੀ, ਅਜੇ ਤੱਕ ਕਿਸੇ ਤਰ੍ਹਾਂ ਦਾ ਕੋਈ ਸਹਿਯੋਗ ਨਹੀਂ। ਹਾਂ, ਸਾਡੇ ਨਾਲ ਕਈਆਂ ਨੇ ਕੋਈ ਵਾਅਦੇ ਵੀ ਕੀਤੇ ਸੀਗੇ, ਵੈਸੇ ਅਜੇ ਤੱਕ ਕੋਈ ਵਾਅਦਾ ਪੂਰਾ ਨਹੀਂ ਕੀਤਾ ਅਜੇ ਤੱਕ। ਤੇ ਇਹ ਸਿਸਟਮ ਹੈ ਕਿ ਜਿਹੜੇ ਬੂਟੇ ਵੀ ਹੈ, ਅਸੀਂ ਆਪਣੇ ਤੋਂ ਪਰਚੇਜ਼ ਕਰ ਰਹੇ ਹਾਂ ਬੂਟੇ ਵੀ।
ਹੂੰ
ਹਾਂ, ਕੁਝ ਇੱਕ ਦੋ ਆਪਣੇ ਕੁਝ ਆਏ ਸੀਗੇ ਸਾਡੇ ਚੀਫ ਗੈਸਟ, ਜਿਨ੍ਹਾਂ ਨੇ ਸਾਨੂੰ ਕੁਝ ਬੂਟਿਆਂ ਦੀ ਸੇਵਾ ਦਿੱਤੀ ਹੈ।
ਹੂੰ ਹੂੰ
ਲੇਕਿਨ ਬੂਟੇ ਦੇਖੋ, ਇੱਕ ਲੱਖ ਬੂਟਾ ਲੱਗਣਾ ਛੋਟੀ ਮੋਟੀ ਗੱਲ ਨਹੀਂ।
ਹੂੰ ਹੂੰ
ਤੇ ਫਿਰ ਵੀ ਆਪਣੇ ਸਾਰੇ ਰੁਝਾਵੇਂ ਛੱਡ ਕੇ, ਸਾਰੇ ਕੰਮਕਾਜ ਛੱਡ ਕੇ ਸਾਡੇ ਜਿਹੜੇ ਬਾਬਾ ਜੀ ਨੇ, ਜੋ ਮੰਤਰੀ ਬਾਬਾ ਜੀ ਨੇ, ਲੇਕਿਨ ਇਹਨਾਂ ਨੇ ਆਪਣੇ ਮਨ 'ਚ ਇੱਕ ਧਿਆਇਆ ਹੋਇਆ ਕਿ ਅਗਰ ਕੋਈ ਮਦਦ ਕਰੇ ਜਾਂ ਨਾ ਕਰੇ, ਵੈਸੇ ਕਰੇਗਾ ਤਾਂ ਬਹੁਤ ਵਧੀਆ। ਦੇਖੋ ਕਰੇਗਾ, ਇਸ ਟਾਈਮ ਕੋਈ ਵੀ ਬੰਦਾ ਇਕੱਲਾ ਕੁਝ ਨਹੀਂ ਕਰ ਸਕਦਾ। ਇੱਕ ਏਕਤਾ, ਹਾਂ, ਸਹਿਯੋਗ, ਸਰਕਾਰ ਦਾ ਸਹਿਯੋਗ ਵੀ ਜ਼ਰੂਰ ਹੋਣਾ ਚਾਹੀਦਾ।
ਸਾਰਾ ਇਹ ਸਹਿਯੋਗ ਨਾਲ ਹੀ ਹੈ। ਹੂੰ
ਤੇ ਬਾਕੀ ਮੈਂ ਆਪਣੇ ਧੰਨਵਾਦ ਕਰਦਾ ਮੰਤਰੀ ਬਾਬਾ ਜੀ ਦਾ ਵੀ, ਜਿਹੜਾ ਇਸ ਚੀਜ਼ ਤੋਂ ਹੁਣ ਤੱਕ ਪਿੱਛੇ ਨਹੀਂ ਹਟੇ।
ਦੇਖਿਆ ਜਾਵੇ ਨਾ, ਬਹੁਤ ਸਾਰੇ ਪਬਲਿਕ ਜਾਂ ਪਾਰਟੀਆਂ ਲੰਗਰ ਬਹੁਤ ਲਾਉਂਦੀਆਂ ਵਾ, ਠੀਕ ਹੈ, ਵੇਸਟ ਵੀ ਬਹੁਤ ਹੁੰਦਾ, ਲੇਕਿਨ ਇਹ ਵੇਸਟ ਹੋਣ ਵਾਲੀ ਚੀਜ਼ ਵੀ ਨਹੀਂ।
ਹਾਂਜੀ ਜੀ,
ਇਹ ਚੀਜ਼ ਲਗਾਈ ਜਾਏਗੀ ਤੇ ਅੱਗੋਂ ਕਾਮਯਾਬੀ ਹੋਏਗੀ ਉਹਦੇ।
ਹਾਂ ਬਿਲਕੁਲ ਸਰ। ਇਹ ਬੂਟੇ ਜਿਹੜੇ ਆਪਾਂ ਲਗਾ ਰਹੇ ਹਾਂ, ਧੰਨਵਾਦ, ਇਹ ਜਿਹੜੇ ਆਪਾਂ ਬੂਟੇ ਲਗਾ ਰਹੇ ਹਾਂ, ਇਹ ਸਭ ਸਾਰੇ ਦੇਸ਼ ਵਾਸੀਆਂ ਵਾਸਤੇ, ਆਮ ਜਨ ਵਾਸਤੇ, ਸਾਰਿਆਂ ਵਾਸਤੇ ਹੈ। ਇਹ ਬੂਟਿਆਂ ਕਰਕੇ ਇਹ ਸਾਡਾ ਜੀਵਨ ਹੈ। ਤੇ ਅਗਰ ਐਸੀ ਇਹ ਜਿਹੜੀ ਮੁਹਿੰਮ ਹੈ, ਇਹਨੂੰ ਆਪਾਂ ਜਿੰਨਾ ਹੋ ਸਕੇ ਵੱਧ ਤੋਂ ਵੱਧ ਕਰੀਏ।
ਠੀਕ।
ਤੁਸੀਂ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਹੁਣ?
ਮੈਂ ਪਬਲਿਕ ਨੂੰ ਦੇਖੋ, ਇਸ ਟਾਈਮ ਪਬਲਿਕ ਨੂੰ ਅਪੀਲ ਨਹੀਂ ਕਰਨ ਜਾਂਦਾ, ਪਬਲਿਕ ਵਾਲਾ ਕੰਮ ਠੀਕ ਹੈ ਆਪਾਂ ਕਰ ਰਹੇ ਹਾਂ, ਸਾਡੇ ਮੰਤਰੀ ਬਾਬਾ ਜੀ ਕਰ ਰਹੇ ਨੇ, ਲੇਕਿਨ ਐਵੇਂ ਸਰਕਾਰਾਂ ਤੋਂ ਅਪੀਲ ਕਰਨਾ ਚਾਹੁੰਦਾ ਮੈਂ, ਕਿਉਂਕਿ ਸਰਕਾਰ ਅਗਰ ਕੋਈ ਐਸੀਆਂ ਸੰਸਥਾਵਾਂ ਨੇ ਜਿਹੜਾ ਕਿ ਇਹੋ ਜਿਹੇ ਉਪਰਾਲੇ ਕਰ ਰਹੀਆਂ, ਤੇ ਸਰਕਾਰ ਨੂੰ ਜ਼ਰੂਰ ਉਹਨਾਂ ਦੇ ਨਾਲ ਥੋੜ੍ਹਾ ਸਹਿਯੋਗ ਜ਼ਰੂਰ ਕਰਨਾ ਚਾਹੀਦਾ।
ਹੂੰ ਠੀਕ ਹੈ।
ਅੱਜ ਬੜੇ ਹੀ ਮਾਨਯੋਗ ਸਤਿਕਾਰਯੋਗ ਸਾਡੇ ਐਮਪੀ ਸਾਹਿਬ ਸੁਸ਼ੀਲ ਰਿੰਕੂ ਜੀ ਸਾਡੇ ਵਿੱਚ ਆਏ ਨੇ ਜਨ ਕਲਿਆਣ ਐਨਜੀਓ ਵੱਲੋਂ, ਤੇ ਇਹਨਾਂ ਦੇ ਆਉਣ ਨੂੰ ਬਹੁਤ ਬਹੁਤ ਉਹਨਾਂ ਦਾ ਸ਼ੁਕਰੀਆ। ਤੇ ਹਰ ਤਰ੍ਹਾਂ ਦੇ ਨਾਲ ਅਸੀਂ ਪੰਜਵਾਂ ਹਫ਼ਤਾ ਹੋ ਚੁੱਕਿਆ ਜਦੋਂ ਅਸੀਂ ਬੂਟੇ ਲਾਉਣ ਦੀ ਮੁਹਿੰਮ, ਇੱਕ ਲੱਖ ਬੂਟਾ ਲਾਉਣਾ ਸੀ ਆਪਾਂ, ਤੇ ਪੰਜਵਾਂ ਆਪਣਾ ਸੰਡੇ ਹੈ ਜਿਹਦੇ ਆਪਾਂ ਬੂਟੇ ਲਗਾ ਰਹੇ ਹਾਂ। ਬਸ ਮਾਲਕ ਨੇ ਚਾਹਿਆ ਇੱਦਾਂ ਹੀ ਚੱਲਦਾ ਰਹੇ ਤੇ ਬਾਕੀ ਠੀਕ ਹੈ ਜੀ।
ਲੋਕਾਂ ਨੂੰ ਕੀ ਸੁਨੇਹਾ ਲਾਣਾ ਚਾਹੁੰਦੇ?
ਲੋਕਾਂ ਨੂੰ ਇਹੀ ਸੁਨੇਹਾ ਲਾਉਣਾ ਚਾਹੁੰਦੇ, ਜੋ ਐਮਪੀ ਸਾਹਿਬ ਨੇ ਕਿਹਾ ਕਿ ਬੂਟਾ ਸਾਡੇ ਬਹੁਤ ਜ਼ਰੂਰੀ ਹੋ ਚੁੱਕਾ ਹੈ।
ਹੂੰ
ਪੋਲਿਊਸ਼ਨ ਹੋ ਰਿਹਾ, ਕਾਫੀ ਹੋ ਰਿਹਾ।
ਹੂੰ
ਪਿੱਛੇ ਜੇ ਤੁਹਾਨੂੰ ਦੁਬਈ ਦੀ ਵੀ ਗੱਲ ਦੱਸੀ ਸੀ ਕਿ ਉੱਥੇ ਪੈਂਤੀ ਹੋ ਗਿਆ, ਇੱਥੇ ਤਰਵੰਜਾ ਹੋ ਗਿਆ, ਯਾਨੀ ਉਲਟਾ ਹੋ ਗਿਆ।
ਹੂੰ ਹੂੰ ਹੂੰ
ਇਸ ਕਰਕੇ ਬੂਟੇ ਜੇ ਆਪਾਂ ਲਗਾਉਂਦੇ ਹਾਂ ਤਾਂ ਕਿ ਦੁਬਈ ਵਾਲਾ ਫੇਰ ਸਿਸਟਮ ਇੱਧਰ ਵੀ ਆ ਸਕੇ।
ਠੀਕ ਹੋਇਆ। ਥੋੜਾ ਜਿਹਾ ਬਰੀਫ ਕਰ ਦਿਓ।
ਹਾਂਜੀ ਰਿੰਕੂ ਭਾਈ, ਅੱਜ ਸੇਵਾ ਕਰਦੇ ਅੱਜ ਕੀ?
ਅੱਜ ਜਨ ਕਲਿਆਣ ਐਨ ਜੀ ਓ ਵੱਲੋਂ ਮੇਰੇ ਬਹੁਤ ਹੀ ਸਾਡੇ ਬਾਬਾ ਜੀ ਸਾਈਂ ਗੁਲਾਮ ਮੰਤਰੀ ਜੀ, ਮੰਤਰੀ ਸ਼ਾਹ ਜੀ, ਜਿਨ੍ਹਾਂ ਵੱਲੋਂ ਔਰ ਮੇਰੇ ਵੀਰ ਲੱਕੀ ਸੰਧੂ ਜੀ, ਸੋਨੀਆ ਜੀ, ਰਸ਼ਮੀ ਜੀ, ਜਿਹੜੇ ਕਿ ਸਾਰੇ ਐਨ ਜੀ ਓ ਦੇ ਜਿਹੜੇ ਸਰਗਰਮ ਅ, ਜਿਹੜੇ ਕਾਰਜਕਰਤਾ, ਉਹਨਾਂ ਵੱਲੋਂ ਅੱਜ ਕਪੂਰਥਲਾ ਰੋਡ ਨਜ਼ਦੀਕ ਸਿੰਡੀਕੇਟ ਗਰੁੱਪ, ਉੱਥੇ ਅੱਜ ਸੈਂਟਰ ਵਰਜ ਦੇ ਉੱਤੇ ਜਿਹੜੇ ਬੂਟੇ ਲਗਾ ਕੇ ਇੱਕ ਬੜਾ ਵਧੀਆ ਮੈਸੇਜ ਹੈ ਜਿਹੜਾ ਹਿਊਮੈਨਿਟੀ ਦਾ, ਮਾਨਵਤਾ ਦਾ, ਅੱਜ ਪੂਰੇ ਇਲਾਕੇ ਨੂੰ ਦਿੱਤਾ।
ਠੀਕ।
ਔਰ ਲੱਕੀ ਜੀ ਦੱਸ ਰਹੇ ਸੀਗੇ ਕਿ ਇਹ ਮੁਹਿੰਮ ਹੈ ਜਿਹੜੀ ਲਗਾਤਾਰ ਚੱਲਦੀ ਰਹੇਗੀ ਔਰ ਸੈਂਟਰ ਵਰਜ ਜਿੱਥੋਂ ਤੱਕ ਖਾਲੀ ਹੈ, ਅਪ ਟੂ ਮੇਰਾ ਖਿਆਲ ਹੈ ਕਿ ਮੰਡ ਤੱਕ, ਕਿ ਸਾਰੇ ਜਿਹੜੇ ਬੂਟੇ ਆ ਉਹ ਜਨ ਕਲਿਆਣ ਸੰਸਥਾ ਵੱਲੋਂ ਲਗਾਏ ਜਾਣਗੇ। ਸੋ ਅੱਜ ਦੇ ਸਮੇਂ ਦੀ ਬਹੁਤ ਵੱਡੀ ਜ਼ਰੂਰਤ ਹੈ, ਕਿਉਂਕਿ ਅੱਜ ਹਰ ਇਨਸਾਨ ਆ ਜਿਹੜਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਅਸੀਂ ਸਾਰੇ ਕੁਦਰਤ ਨੂੰ ਪੋਲਿਊਟ ਕਰ ਰਹੇ ਹਾਂ। ਸਵੇਰੇ ਉੱਠਣ ਤੋਂ ਲੈ ਕੇ ਰਾਤ ਸੌਣ ਤੱਕ ਸਾਡੀ ਹਰ ਇੱਕ ਐਕਟੀਵਿਟੀ ਹੈ ਜਿਹੜੀ ਉਹ ਹਵਾ ਨੂੰ ਪੋਲਿਊਟ ਕਰਦੀ ਹੈ। ਚਾਹੇ ਅਸੀਂ ਏਸੀ ਯੂਜ਼ ਕਰਦੇ ਹਾਂ, ਚਾਹੇ ਅਸੀਂ ਕਿਚਨ ਦੇ ਵਿੱਚ ਖਾਣਾ ਬਣਾਉਂਦੇ ਹਾਂ, ਚਾਹੇ ਅਸੀਂ ਗੱਡੀਆਂ ਯੂਜ਼ ਕਰਦੇ ਹਾਂ, ਚਾਹੇ ਫੈਕਟਰੀਆਂ ਯੂਜ਼ ਕਰਦੇ ਹਾਂ, ਚਾਹੇ ਅਸੀਂ ਸ਼ੋਪਿੰਗ ਮਾਲ ਦੇ ਵਿੱਚ ਜਾਂਦੇ ਹਾਂ, ਹਰ ਜਗ੍ਹਾ ਜਿਹੜਾ ਮਾਨਵ ਪੋਲਿਊਸ਼ਨ ਹੈ ਉਹਦੇ ਕਰਕੇ ਅੱਜ ਗਲੋਬਲੀ ਜਿਹੜਾ ਤਾਪਮਾਨ ਹੈ ਵੱਧ ਰਿਹਾ। ਸੋ ਬੜੀ ਜ਼ਰੂਰਤ ਹੈ ਕਿ ਅਸੀਂ ਹਰਿਆਲੀ ਨੂੰ ਪ੍ਰਮੋਟ ਕਰੀਏ, ਵੱਧ ਤੋਂ ਵੱਧ ਬੂਟੇ ਲਗਾਈਏ ਔਰ ਜਨ ਕਲਿਆਣ ਐਨ ਜੀ ਓ ਨੇ ਇਹਦੀ ਜਿਹੜੀ ਚੰਗੀ ਸ਼ੁਰੂਆਤ ਕੀਤੀ ਹੈ ਔਰ ਮੇਰੇ ਵੱਲੋਂ ਇਹਨਾਂ ਸਾਰੇ ਭਰਾਵਾਂ ਨੂੰ, ਵੀਰਾਂ ਨੂੰ, ਭੈਣਾਂ ਨੂੰ ਸ਼ੁਭਕਾਮਨਾਵਾਂ ਔਰ ਤੁਸੀਂ ਇਸੇ ਤਰੀਕੇ ਦੇ ਨਾਲ ਮਾਨਵ ਕਲਿਆਣ ਦੇ ਲਈ ਕੰਮ ਕਰਦੇ ਰਹੋ ਤਾਂ ਕਿ ਪਰਮਾਤਮਾ ਦਾ ਜਿਹੜਾ ਆਸ਼ੀਰਵਾਦ ਹੈ ਸਾਡੇ ਸਾਰਿਆਂ ਦੇ ਉੱਤੇ ਬਣਿਆ ਰਹੇ। ਬਹੁਤ ਬਹੁਤ ਧੰਨਵਾਦ।